ਸਾਡੇ ਮਾਨਸਾ ਦੇ ਡੀਸੀ ਸਾਹਿਬ ਪਹੁੰਚ ਚੁੱਕੇ ਨੇ ਜੀ ਖੇਡ ਮੇਲੇ ਦੇ ਵਿੱਚ।
ਤੁਹਾਨੂੰ ਸਾਰਿਆਂ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਹੁਣ ਆਪਣੇ ਵਿਚਕਾਰ ਸਰਦਾਰ ਕੁਲਵੰਤ ਸਿੰਘ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਜਾ ਰਹੇ ਹਾਂ ਜੀ ਖੇਡ ਮੇਲੇ ਦੇ ਆਗਾਜ਼ ਤੇ। ਪਹਿਲਾਂ ਅਸੀਂ ਸਕੂਲੀ ਗੇਮਾਂ ਕਰਾ ਰਹੇ ਸੀ, ਹੁਣ ਸਾਡੇ ਜਿਹੜੇ ਉੱਥੇ ਆ ਕੇ ਅਸੀਂ ਉਹ ਕਰਨਾਗਾ, ਡੈਮੋ ਕਰਨੀ ਹੈਗੀ। ਸਾਡੇ ਪਲੇਅਰ ਸਾਡੇ ਨਾਲ ਜਾ ਰਹੇ ਨੇ। ਉੱਥੇ ਆ ਕੇ ਖੇਡ ਮੇਲੇ ਦੇ ਤੁਹਾਨੂੰ ਦਿਖਾਉਣੇ ਆਗੇ ਕੀ ਪ੍ਰਬੰਧ ਨੇ, ਕੀ ਸਿਸਟਮ ਨੇ। ਸਾਡੀਆਂ ਗੱਡੀਆਂ ਤਿਆਰ ਨੇ ਜੀ। ਇੱਧਰ ਨਾਲ ਸਾਡੇ ਪ੍ਰਭਲੀਨ ਸਿੰਘ ਬੈਠੇ ਨੇ। ਅਸੀਂ ਦਿਖਾਉਣੇ ਆ ਤੁਹਾਨੂੰ ਸਾਰੇ, ਸਾਡੇ ਨਾਲ ਬਣੇ ਰਹੋ। ਹਾਂ, ਉੱਥੇ ਜਾ ਕੇ ਤੁਹਾਨੂੰ ਮਿਲਦੇ ਆ, ਦੱਸ ਦਿਆਂਗੇ ਵੀ ਕੀ ਪ੍ਰਬੰਧ ਨੇ ਉੱਥੇ। ਖੇਡ ਮੇਲੇ ਦਾ ਆਗਾਜ਼ ਹੋ ਰਿਹਾ ਦੋ ਹਜ਼ਾਰ ਪੱਚੀ। ਸਾਡੇ ਨਾਲ ਅਰਮਾਨ ਸਿੰਘ, ਵਿਸ਼ਾਲ ਸਿੰਘ, ਪ੍ਰਭਲੀਨ ਸਿੰਘ। ਦਿਖਾਉਣੇ ਆ ਤੁਹਾਨੂੰ ਉੱਥੇ, ਨਾਲ ਬਣੇ ਰਹੋ ਸਾਡੇ ਬਲੌਗ ਦੇ। ਹਾਂਜੀ ਹਾਂਜੀ, ਅਸੀਂ ਜਾ ਰਹੇ ਹਾਂ ਜੀ, ਰਸਤੇ ਵਿੱਚ ਪਹੁੰਚ ਗਏ ਜੀ। ਆਹ ਗੁਰਦੁਆਰਾ ਸਾਹਿਬ ਹੈਗਾ ਜੀ ਠੂਠਿਆਂ ਵਾਲੀ ਪਿੰਡ ਦਾ ਜੀ, ਡਿਊਟੀ ਬਣ ਰਹੀ ਹੈ ਜੀ। ਤੇ ਨਾਲ ਸਾਡੇ ਸਿੰਘ ਇੱਕ ਹੋਰ ਇੰਦਰ ਪ੍ਰਤਾਪ ਸਿੰਘ ਸਾਡੇ ਨਾਲ ਰਲ ਗਏ ਜੀ, ਇਹ ਵੀ ਸਾਡੇ ਨਾਲ। ਅਸੀਂ ਜਾ ਰਹੇ ਹਾਂ, ਤੁਹਾਨੂੰ ਦਿਖਾਉਣੇ ਆ ਸਾਰਾ ਪ੍ਰੋਗਰਾਮ ਉੱਥੇ। ਅਸੀਂ ਭੈਣੀ ਬਾਗੇ ਪਹੁੰਚ ਚੁੱਕੇ ਹਾਂ ਜੀ। ਆਹ ਜਿਹੜਾ ਟਾਵਰ ਆ ਜੀ, ਮਾਨਸਾ ਦਾ ਸਭ ਤੋਂ ਉੱਚਾ ਟਾਵਰ ਆ ਇਹ ਭੈਣੀ ਬਾਗੇ ਵਾਲਾ। ਹਾਂਜੀ, ਅਸੀਂ ਭੈਣੀ ਬਾਗੇ ਦੇ ਸਕੂਲ 'ਚ ਪਹੁੰਚ ਗਏ ਆ। ਸਾਡੇ ਸਿੰਘ ਸਾਡੇ ਤੋਂ ਪਹਿਲਾਂ ਆ ਗਏ ਜੀ ਤੇ ਮਿਸ਼ਾਲ ਕੱਢੀ ਜਾਊਗੀ। ਭਾਈ ਨੇ ਪਤਾ ਨਹੀਂ ਅੱਜ। ਭੈਣੀ ਬਾਗੇ ਦੇ ਸਕੂਲ ਦੇ ਵਿੱਚ ਪਹੁੰਚ ਗਏ। ਵਿਸ਼ਾਲ ਸਿੰਘ, ਅਰਮਾਨ ਸਿੰਘ, ਇੰਦਰ ਪ੍ਰਤਾਪ ਸਿੰਘ ਸਾਡੇ। ਬਾਹਰ ਬੰਦ ਕਰਕੇ ਆਓ ਜੀ ਤੇ ਦਿਖਾਵਾਂਗੇ ਤੁਹਾਨੂੰ ਸਾਡਾ ਪ੍ਰੋਗਰਾਮ। ਬਣੇ ਰਹੋ ਸਾਡੇ ਬਲੌਗ ਨਾਲ। ਸਾਡੇ ਸਿੰਘ ਪਹੁੰਚ ਗਏ। ਚੇਵਣ ਲਾਲ ਚੇਵਣੂ ਚੇਵਣੂ ਅਮਨਪ੍ਰੀਤ ਸਿੰਘ, ਠੀਕ ਹੈ। ਆ ਬੱਚਾ ਸਾਡਾ ਤੂਫਾਨ ਸਿੰਘ, ਤੂਫਾਨ ਸਿੰਘ। ਨਾਮ ਕੀ ਹੈ ਤੁਹਾਡਾ ਬੇਟੇ?
ਸਿਮਰਨਜੀਤ ਸਿੰਘ।
ਸਿਮਰਨਜੀਤ ਸਿੰਘ। ਬੱਚੇ ਡੈਮੋ ਦਿਖਾਉਣਗੇ ਉੱਥੇ। ਖੇਡ ਮੇਲੇ ਦਾ ਆਗਾਜ਼ ਹੋ ਰਿਹਾ ਜੀ। ਪ੍ਰੋਗਰਾਮ ਇੱਥੇ ਸਟਾਰਟ ਹੋ ਰਿਹਾ ਜੀ, ਬਸ ਮਿਸਾਲ ਮਾਰਚ ਕੱਢਣਗੇ ਜੀ। ਇੱਥੇ ਬੱਚੇ ਬੈਠੇ ਨੇ ਸਭ, ਦਿਖਾਉਣੇ ਆ ਤੁਹਾਨੂੰ ਪ੍ਰੋਗਰਾਮ। ਬਣੇ ਰਹੋ ਸਾਡੇ ਬਲੌਗ ਦੇ ਨਾਲ। ਹਾਂਜੀ, ਸਾਡੇ ਬੱਚੇ ਤਿਆਰੀ ਕਰ ਰਹੇ ਨੇ ਜੀ। ਆ ਡੀਓ ਸਾਹਿਬ ਆਉਣ ਦੇ ਵਿੱਚ ਟਾਈਮ ਲਾ ਰਹੇ ਨੇ। ਕਹਿੰਦੇ ਤੁਸੀਂ ਆਰਜੀ ਤੌਰ ਤੇ ਬੱਚਿਆਂ ਦਾ ਐਂਟਰਟੇਨਮੈਂਟ ਹੋ ਜੂ, ਗੱਤਕਾ ਕਰਵਾ ਦਿਓ ਇੱਕ ਵਾਰੀ। ਆ ਸਾਡੇ ਸਪੋਰਟਸ ਡਿਪਾਰਟਮੈਂਟ ਦੇ ਬੰਦੇ ਬੈਠੇ ਨੇ ਜੀ ਸਾਰੇ।
ਹੁਣ ਆਪਣੇ ਵਿਚਕਾਰ
ਹਾਂਜੀ।
ਪਹੁੰਚੇ ਹਨ ਸੁਖਜਿੰਦਰ ਸਿੰਘ ਸਰਪੰਚ ਭੈਣੀ ਬਾਗਾ, ਜਗਜੀਤ ਸਿੰਘ ਪੰਚ ਤੇ ਬਲਵਿੰਦਰ ਸਿੰਘ ਪੰਚ। ਅਸੀਂ ਇਹਨਾਂ ਦਾ ਆਪਦੇ ਇੰਨੇ ਕੀਮਤੀ ਟਾਈਮ ਚੋਂ ਕੱਢ ਕੇ ਟਾਈਮ ਕੱਢ ਕੇ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਤੇ ਉਹਨਾਂ ਨੇ ਆਪਣੀ ਐਡੀ ਰੁਜ਼ਗਾਰ ਭਰੀ ਜ਼ਿੰਦਗੀ, ਐਡੀ ਆ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ, ਉਹਨਾਂ ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ। ਹਾਂਜੀ, ਏਈਓ ਅੰਮ੍ਰਿਤਪਾਲ ਸਿੰਘ ਐਜੂਕੇਸ਼ਨ ਡਿਪਾਰਟਮੈਂਟ ਦਾ ਇਹਨਾਂ ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਹਾਂਜੀ, ਆਪਣੇ ਮਾਨਸਾ ਜ਼ਿਲ੍ਹੇ ਦੇ ਅੰਮ੍ਰਿਤਪਾਲ ਸਿੰਘ ਪਹੁੰਚ ਚੁੱਕੇ ਨੇ ਜੀ। ਸਾਡੇ ਮਾਨਸਾ ਦੇ ਡੀਸੀ ਸਾਹਿਬ ਪਹੁੰਚ ਚੁੱਕੇ ਨੇ ਜੀ ਖੇਡ ਮੇਲੇ ਦੇ ਵਿੱਚ।
ਤੁਹਾਨੂੰ ਸਾਰਿਆਂ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਹੁਣ ਆਪਣੇ ਵਿਚਕਾਰ ਸਰਦਾਰ Kulwant Singh I A S, deputy commissioner Mansa ਆਪਣੇ ਵਿਚਕਾਰ ਪਹੁੰਚ ਰਹੇ ਨੇ ਤੇ ਸ਼੍ਰੀ ਸ਼੍ਰੀ Bhagirath Meena I P S S S P Mansa ਆਪਣੇ ਵਿਚਕਾਰ ਆਪਣੇ ਬਹੁਤ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਪਹੁੰਚੇ ਹਨ ਆਪਣੇ ਖਿਡਾਰੀਆਂ ਨੂੰ ਤੇ ਆਪਣੇ ਉਤਸ਼ਾਹ ਦੇਣ ਲਈ। ਉਹਨਾਂ ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਨਿੱਘਾ ਸਵਾਗਤ ਕਰਦੇ ਹਾਂ। Thank you sir, ਸਾਡੇ ਇੱਕ ਛੋਟੇ ਜਿਹੇ ਸੱਦੇ ਤੇ, ਸਾਡੇ ਖੇਡ ਵਿਭਾਗ ਡਿਪਾਰਟਮੈਂਟ ਦੇ ਇੱਕ ਨਿੱਕੇ ਜਿਹੇ ਸੱਦੇ ਤੇ ਤੁਸੀਂ ਆਪਣੇ ਇਹਨਾਂ ਟਾਈਮ ਦੇ ਵਿੱਚੋਂ ਕੀਮਤੀ ਟਾਈਮ ਕੱਢ ਕੇ ਇੱਥੇ ਪਹੁੰਚੇ। ਤੁਹਾਡਾ ਇੱਥੇ ਪਹੁੰਚਣ ਤੇ ਅਸੀਂ ਹਾਰਦਿਕ ਸਵਾਗਤ ਕਰਦੇ ਹਾਂ। ਨੂੰ ਇੱਕ ਤਰਜੀਹ ਦੇਣ ਲਈ, ਇੱਕ ਆਸ਼ੀਰਵਾਦ ਦੇਣ ਲਈ ਤੁਹਾਨੂੰ ਸਾਰਿਆਂ ਨੂੰ ਮੋਟ ਠੀਕ ਹੈ, ਜਿਵੇਂ ਤੁਹਾਨੂੰ ਮੈਡਲ ਮਿਲ ਗਿਆ, ਤੁਸੀਂ ਖੁਸ਼ੀ ਮਨਾਉਂਦੇ ਹੋ ਹਨਾ, ਆਪਣੀ ਖੁਸ਼ੀ ਸਾਂਝੀ ਕਰਦੇ ਹੋ, ਤੇ ਇਹ ਵੀ ਇੱਕ ਬਹੁਤ ਵੱਡੀ ਗੱਲ ਹੈ।
ਹਾਂਜੀ, ਹੁਣ ਸਾਡੇ ਮਾਨਸਾ ਡੀ ਡੀ ਸਾਹਿਬ ਉਹਨਾਂ ਦੇ ਬੈਚ ਲੱਗ ਰਹੇ ਨੇ ਜੀ, ਬੱਚਿਆਂ ਵੱਲੋਂ ਬੈਚ ਲੱਗ ਲਾਏ ਜਾ ਰਹੇ ਨੇ।
ਬੈਚ ਸੈਰੇਮਨੀ ਵਿੱਚ ਉਹਨਾਂ ਦੇ ਆਪਣੇ ਸਪੋਰਟਸ ਡਿਪਾਰਟਮੈਂਟ ਦੇ ਮੈਮ ਜੁਡੋ ਕੋਚ ਸ਼ਾਲੂ ਮੈਮ ਜੀ, ਜਿਹੜੇ ਕਿ ਇਸ ਬੈਚ ਸੈਰੇਮਨੀ ਨੂੰ ਕਰ ਰਹੇ ਨੇ। Thank you sir, thank you ma'am.
ਮਿਸਾਲ ਪਹੁੰਚ ਰਹੀ ਹੈ ਜੀ ਆਪਣੇ ਵਿਚਕਾਰ, ਖੇਡ ਮੇਲੇ ਦਾ ਆਗਾਜ਼ ਹੋ ਰਿਹਾ।
ਔਰ ਆਪਣੇ ਖੇਡ ਵਿਭਾਗ ਦੇ ਵਾਲੀਬਾਲ ਜ਼ਿਲ੍ਹਾ ਖੇਡ ਅਫਸਰ ਇਸ ਨਿਸ਼ਾਨ ਨੂੰ ਇਸੇ ਤਰ੍ਹਾਂ।
ਸਰਦਾਰ ਕੁਲਵੰਤ ਸਿੰਘ ਆਈ ਪੀ ਐਸ, ਡਿਪਟੀ ਕਮਿਸ਼ਨਰ ਮਾਨਸਾ ਦੇ ਨਾਲ ਰਿਸੀਵ ਕਰਨਗੇ, ਹੈਂਡ ਓਵਰ ਕਰਨਗੇ। ਸਾਡੇ ਸਰਵ ਸਪੋਰਟਸ ਸੰਸਥਾ ਉਹਨਾਂ ਦੇ ਕਾਲ ਕਰਕੇ ਇਸ ਨਿਸ਼ਾਨ ਨੂੰ ਲੈ ਕੇ ਆਊਗਾ। Thank you. ਜਿਹੜੇ ਕਲਾਪਿੰਗ ਜ਼ਰੂਰ ਕਰਨਗੇ, ਤੁਹਾਡੇ ਨਾਲ ਕਿਹਾ ਜਾਂਦਾ ਕਿੰਨੀ ਦੇਰ ਇੱਕ ਮਿਸਾਲ ਹੈ, ਪੰਦਰਾਂ ਮਿੰਟ ਹੀ ਕਰਾਈ ਗਈ ਹੈ। ਤੁਸੀਂ ਇਹਦੀ ਰਿਸਪੈਕਟ ਕਰਨੀ ਹੈ ਪਰ ਕਲਾਪਿੰਗ ਚੱਲਦੀ ਰਹਿਣੀ ਚਾਹੀਦੀ ਹੈ। ਜਿਹੜੇ ਬੱਚੇ ਬੈਠੇ ਤੇ ਖੜੇ ਹੋ ਜਾਓ, ਦੋ ਮਿੰਟ ਲਈ ਖੜੇ ਹੋ ਜਾਓ। ਨਵਜੋਤ ਸਿੰਘ ਧਾਲੀਵਾਲ, ਜੋ ਕਿ ਖੇਡ ਸਿੱਖਿਆ ਅਫਸਰ, ਇਸ ਨਿਸ਼ਾਨ ਨੂੰ ਸਰਦਾਰ ਕੁਲਵੰਤ ਸਿੰਘ ਆਈਏਐਸ, ਡਿਪਟੀ ਕਮਿਸ਼ਨਰ ਮਾਨਸਾ ਜੀ ਨੂੰ ਹੈਂਡ ਓਵਰ ਕਰਨ ਜਾ ਰਹੇ ਨੇ। ਇਹ ਮਿਸਾਲ ਐਵੇਂ ਹੀ ਜਗਦੀ ਰਹੇ, ਪੰਜਾਬ ਦੇ ਵਿੱਚ ਖੇਡਾਂ ਐਵੇਂ ਹੀ ਬਣੀਆਂ ਰਹਿਣ, ਸਾਡੇ ਪੰਜਾਬ ਦੀ ਪੀੜ੍ਹੀ ਨਸ਼ਿਆਂ ਤੋਂ ਦੂਰ ਰਹੇ। ਇਸ ਮਿਸਾਲ ਦੇ ਨਾਲ ਸਾਰੇ ਨੇ ਸਹੁੰ ਖਾਈਏ ਬੇਟੇ, ਅਸੀਂ ਆਪਣੇ ਅੰਦਰ ਆਪਣੀ ਜੋਸ਼ ਨੂੰ ਐਵੇਂ ਹੀ ਜਾਗਦੇ ਰੱਖਾਂਗੇ। Thank you Sardar Kulwant Singh I A S, deputy commissioner Mansa, Shri Bhagirath Meena I P S, S S P Mansa, sports department. Thank you sir, thank you very much ਕਿ ਤੁਸੀਂ ਇਹਨਾਂ ਬੱਚਿਆਂ ਨੂੰ ਇਸ ਮਿਸਾਲ ਦੇ ਥਰੂ ਇੱਕ ਛੋਟਾ ਜਿਹਾ ਮੈਸੇਜ ਦਿੱਤਾ ਹੈ ਕਿ ਸਾਨੂੰ ਖੇਡਾਂ ਦੇ ਨਾਲ ਜੁੜੇ ਰਹਿਣਾ ਚਾਹੀਦਾ ਹੈ ਕਿ ਇਸ ਜੋਸ਼ ਦੇ ਨਾਲ ਹਮੇਸ਼ਾ ਬਣੇ ਰਹਿਣਾ ਚਾਹੀਦਾ ਹੈ ਕਿ ਜਿੱਤ ਕਦੇ ਵੀ ਕਿਸੇ ਦੀ ਮੁਹਤਾਜ ਨਹੀਂ ਹੁੰਦੀ, ਮਿਹਨਤ।
ਜੀ। ਗੱਤਕੇ ਵਾਲੇ ਤੁਹਾਨੂੰ ਗੱਤਕਾ ਖੇਡ ਕੇ ਦਿਖਾਉਣਗੇ ਜੀ ਭਾਈ ਸਾਹਿਬ ਦਸ ਮਿੰਟ ਦੇ ਵਾਸਤੇ।
ਹੁਣ ਆਪਾਂ ਇਸ ਤੋਂ ਬਾਅਦ ਇੱਕ ਤੁਹਾਡੇ ਸਾਹਮਣੇ ਗੱਤਕਾ ਦੀਆਂ ਕੁਝ ਝਲਕੀਆਂ ਦੇਖਣ ਨੂੰ ਮਿਲਣਗੀਆਂ। ਗੱਤਕਾ ਜੋ ਕਿ ਸਿੱਖਾਂ ਦੀ ਬਹੁਤ ਹਰਮਨ ਪਿਆਰੀ ਇੱਕ ਖੇਡ ਹੈ, ਜਿਹਨੂੰ ਸਿੱਖਾਂ ਦੇ ਬੱਚੇ ਬੜੀ ਖੁਸ਼ੀ ਨਾਲ ਸਿੱਖਦੇ ਆ, ਮਨੋਰੰਜਨ ਤੌਰ ਤੇ ਵੀ ਤੇ ਆਪਣੀਆਂ ਰੁਕਾਵਟਾਂ ਦਾ ਸਾਹਮਣਾ ਕਰਨ ਲਈ ਜਿਹੜੇ ਗੁਰੂ ਸੀ ਉਸ ਫੌਜ ਨੂੰ ਤਿਆਰ ਕਰਦੇ ਸੀ। ਤੁਹਾਡੇ ਸਾਹਮਣੇ ਇੱਕ ਸਿੱਖੀ ਦੀ ਚਲਦੀ ਫਿਰਦੀ ਮੂਰਤ।
ਹਾਂਜੀ, ਹੁਣ ਸਾਡੇ ਬੱਚੇ ਗੱਤਕੇ ਦੀ ਪਰਫਾਰਮੈਂਸ ਕਰਨ ਜਾ ਰਹੇ ਨੇ ਜੀ। ਗੱਤਕਾ ਐਸੋਸੀਏਸ਼ਨ ਮਾਨਸਾ ਦੇ ਬੱਚੇ, ਜੀ ਐਫ ਆਈ ਦੇ ਬੱਚੇ ਖੇਡ ਮੇਲੇ ਦੇ ਵਿੱਚ ਬਹੁਤ ਹੀ ਸੋਹਣਾ ਪ੍ਰਦਰਸ਼ਨ ਕਰਦੇ ਹੋਏ ਇਹ ਸਾਡਾ ਛੋਟਾ ਬੱਚਾ ਤੂਫਾਨ ਸਿੰਘ ਅਕਾਲੀ ਤੋਂ, ਜਿਹੜਾ ਬਹੁਤ ਹੀ ਸੋਹਣਾ ਪੈਂਤਰਾ ਲਗਾ ਰਿਹਾ ਜੀ। ਉਹਦੇ ਨਾਲ ਹੀ ਭਾਈ ਅਮਨਪ੍ਰੀਤ ਸਿੰਘ ਜੀ ਪੈਂਤਰਾ ਕੱਢਦੇ ਹੋਏ ਜੀ। ਇਹ ਵੀ ਸਿੰਘ ਅਕਾਲੀ ਤੋਂ ਹੈ ਜੀ, ਬਹੁਤ ਹੀ ਸੋਹਣਾ ਗੱਤਕੇ ਦਾ ਪ੍ਰਦਰਸ਼ਨ ਕਰਦੇ ਹੋਏ। ਨਾਲ ਹੀ ਸਾਡਾ ਹੋਣਹਾਰ ਬੱਚਾ ਵਿਸ਼ਾਲ ਸਿੰਘ ਪੈਂਤਰੇ ਦੀ ਤਿਆਰੀ ਕਰਦਾ ਹੋਇਆ। ਅਮਨਪ੍ਰੀਤ ਸਿੰਘ ਆਪਣਾ ਪੈਂਤਰਾ ਪੂਰਾ ਕਰਕੇ ਵਾਪਸ ਜਾ ਰਹੇ ਨੇ। ਅਸੀਂ ਤੁਹਾਨੂੰ ਮਿਊਜ਼ਿਕ ਤਾਂ ਨਹੀਂ ਸੁਣਾ ਸਕਦੇ ਕਿਉਂਕਿ YouTube copyright ਮਾਰ ਦਿੰਦਾ ਜੀ। ਬਹੁਤ ਹੀ ਸੋਹਣਾ ਪ੍ਰਦਰਸ਼ਨ ਕੀਤਾ ਇਹਨਾਂ ਬੱਚਿਆਂ ਨੇ। ਭਾਈ ਵਿਸ਼ਾਲ ਸਿੰਘ ਜੀ, ਇਹ ਮਾਨਸਾ ਤੋਂ ਨੇ ਜੀ ਬੱਚਾ, ਬਹੁਤ ਹੀ ਸੋਹਣਾ ਪੈਂਤਰਾ ਕੱਢਿਆ ਇਹਨਾਂ ਨੇ।
ਗੱਤਕਾ ਐਸੋਸੀਏਸ਼ਨ ਮਾਨਸਾ ਦੇ ਬੱਚੇ ਬਹੁਤ ਹੀ ਸੋਹਣਾ ਪ੍ਰਦਰਸ਼ਨ ਕਰਦੇ ਹੋਏ। ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਸੀਂ ਮਿਊਜ਼ਿਕ ਤਾਂ ਨਹੀਂ ਪਲੇ ਕਰ ਸਕਦੇ, ਜਦੋਂ ਵੀ ਵੀਡੀਓ YouTube 'ਤੇ ਜਾਂ Facebook 'ਤੇ ਪਾਈ ਜਾਂਦੀ ਹੈ ਤਾਂ ਉਹ ਕਾਪੀਰਾਈਟ ਆ ਜਾਂਦਾ ਜੀ। ਸੋ ਬਹੁਤ ਹੀ ਸੋਹਣਾ ਇਹਨਾਂ ਬੱਚਿਆਂ ਨੇ ਪ੍ਰਦਰਸ਼ਨ ਕੀਤਾ। ਸੋ ਸੰਗਤਾਂ ਬਹੁਤ ਹੀ ਪਿਆਰ ਸਤਿਕਾਰ ਨਾਲ ਦੇਖ ਰਹੀਆਂ ਸੀ ਜੀ। ਸੋ ਇਹ ਸਾਡਾ ਬੱਚਾ ਅਰਮਾਨ ਸਿੰਘ, ਜਿਹਨੇ ਕਿਰਪਾਨ ਫਰਾਈ ਕੀਤੀ, ਬਹੁਤ ਹੀ ਸੋਹਣਾ ਪ੍ਰਦਰਸ਼ਨ ਕੀਤਾ। ਸੋ ਇਸ ਟਾਈਮ ਮਾਨਸਾ ਦੇ ਵੱਡੇ ਵੱਡੇ ਅਹੁਦੇਦਾਰ, ਡਿਪਟੀ ਕਮਿਸ਼ਨਰ, ਡੀ ਸੀ ਸਾਹਿਬ ਮਾਨਸਾ ਦੇ ਪਹੁੰਚੇ ਹੋਏ ਸਨ, I P S E O Amritpal Singh, D S P, ਸੋ ਪਿੰਡ ਭੈਣੀ ਬਾਗਾ ਦੇ ਸਰਪੰਚ ਸਾਹਿਬ, ਸੋ ਹੋਰ ਪਤਵੰਤੇ ਸੱਜਣ ਮੌਜੂਦ ਸਨ। ਸਪੋਰਟਸ ਡਿਪਾਰਟਮੈਂਟ ਦੇ ਸਾਰੇ ਹੀ ਕੋਚ ਸਾਹਿਬਾਨ, ਅਧਿਆਪਕ ਸਾਹਿਬਾਨ ਭੈਣੀ ਬਾਗਾ ਮਿਸਾਲ ਮਾਰਚ ਦੇ ਵਿੱਚ ਪਹੁੰਚੇ ਹੋਏ ਸੀ, ਜਿਹੜੀ ਮਿਸਾਲ ਬਠਿੰਡੇ ਤੋਂ ਚੱਲ ਕੇ ਭੈਣੀ ਬਾਗਾ ਦੇ ਵਿੱਚ ਆਈ ਸੀ। ਸੋ ਇਹ ਮਿਸਾਲ ਦਾ ਰੋਲ ਹੁੰਦਾ ਜੀ, ਅੱਜ ਮਿਸਾਲ ਜਲਾ ਦਿੱਤੀ ਗਈ ਆ। ਸੋ ਉਨੱਤੀ ਅਗਸਤ ਤੱਕ ਇਹ ਚੱਲਦੀ ਹੀ ਰਹੇਗੀ ਜੀ। ਸੋ ਭਾਈ ਅਮਨਪ੍ਰੀਤ ਸਿੰਘ, ਸਿਮਰਨਜੀਤ ਸਿੰਘ, ਬਹੁਤ ਹੀ ਸੋਹਣਾ ਇਹਨਾਂ ਨੇ ਸੋਟੀ ਦਾ ਪ੍ਰਦਰਸ਼ਨ ਕੀਤਾ। ਸੋ ਸਾਡਾ ਵੀ ਮਨ ਕੀਤਾ ਕਿ ਅਸੀਂ ਵੀ ਗੇਮ ਲਾਈਏ। ਵੀਰ ਪ੍ਰਭਲੀਨ ਸਿੰਘ ਤੇ ਦਾਸ ਵੱਲੋਂ ਵੀ ਸੋਟੀ ਫਾਈਟ ਦੀ ਖੇਡ ਖੇਡੀ ਗਈ। ਸੋ ਹੁਣ ਭਾਈ ਵਿਸ਼ਾਲ ਸਿੰਘ ਤੇ ਚੀਮਣੂ ਸਿੰਘ ਫਰੀ ਸੋਟੀ ਖੇਡਦੇ ਹੋਏ। ਸੋ ਸੰਗਤਾਂ ਉੱਚੀ ਉੱਚੀ ਜੈਕਾਰੇ ਲਗਾ ਰਹੀਆਂ ਸੀ ਜੀ। ਬੱਚੇ ਵੀ ਗੱਤਕਾ ਖੇਡ ਦੇਖ ਕੇ ਬਹੁਤ ਖੁਸ਼ ਹੋਏ। ਸੋ ਗੁਰੂ ਦੀ ਖੇਡ ਆ ਜੀ, ਬਹੁਤ ਹੀ ਸੋਹਣੀ ਲੱਗਦੀ ਹੈ ਜੀ।
ਵਾਹ ਜੀ ਵਾਹ! ਗੱਤਕਾ ਕੋਚ ਭਾਈ ਬਰਾਉਨਿੰਗ ਸਿੰਘ ਜੀ ਤੇ Avtar Singh ਸਿੰਘ ਭਾਈ ਦਾ ਇੱਥੇ ਸੂਰਮੇ ਖਿੱਚ ਆ, ਬੱਲੇ ਬੱਲੇ ਬੱਲੇ, ਖਿੱਚ ਕੇ
ਆਪਣੇ ਕਹੇ ਪਰ ਅਮਲ ਕਰੋ।
ਆ ਕਿੱਥੋਂ ਸ਼ੁਰੂ ਕਰਾਂ ਤੇ ਕਿੱਥੋਂ ਖਤਮ ਕਰਾਂ? ਲੰਮੀਆਂ ਨੇ ਕਹਾਣੀਆਂ ਸੀ ਤੇ ਹਜ਼ਾਰ ਦੀਆਂ, ਪਰ ਇਹਦੀ ਦੁਨੀਆ ਤੇ ਬਾਤਾਂ ਪੈਣ ਗਿਆ। ਕਲਗੀਆਂ ਵਾਲਿਆਂ ਤੇਰੇ ਪਰਿਵਾਰ ਦੀਆਂ, ਉਹ ਕਲਗੀਆਂ ਵਾਲਿਆਂ ਤੇਰੇ ਪਰਿਵਾਰ ਦੀਆਂ। ਉਹ ਬੜਾ ਔਖਾ ਹੀਰੇ ਦੇ ਵਿੱਚ ਛੇਕ ਪਾਉਣਾ, ਉਹ ਪਰ ਫਿਰ ਵੀ ਕੋਈ ਪਾ ਜਾਵੇ। ਪਰ ਇਹਦੀ ਦੁਨੀਆ ਤੇ ਰਹਿਣਾ ਉਸ ਨਾਮ ਬਾਬਾ ਸੂਰਮੇ ਦਾ, ਉਹ ਜਿਹੜਾ ਜਿੰਦ ਜਾਨ ਘਾਲ ਦੇ ਲੇਖੇ ਲਾ ਜਾਵੇ। ਭਾਈ ਇੰਦਰ ਪ੍ਰਤਾਪ ਸਿੰਘ ਜੀ ਕਿਰਪਾਨ ਫਿਰਾਈ।
ਲਲਕਾਰੇ ਫੌਜ ਸੇ ਕੋ ਦਿਲਾਂ ਸੇ ਨਿਕਲ ਚਲੋ, ਦੁਸ਼ਮਣ ਸੇ ਹੋਸ਼ਿਆਰ ਰਹੋ ਔਰ ਸੰਭਲ ਚਲੋ।
ये है हमको खुद नहीं चाहते।
ਭਾਈ ਅਮਨਪ੍ਰੀਤ ਸਿੰਘ ਤੇ ਸਿਮਰਨਜੀਤ ਸਿੰਘ ਨੇ ਬਹੁਤ ਹੀ ਸੋਹਣੀ ਕਿਰਪਾਨ ਢਾਲ ਦੀ ਗੇਮ ਲਾਈ, ਬਹੁਤ ਸੋਹਣਾ ਪ੍ਰਦਰਸ਼ਨ ਕੀਤਾ। ਸੰਗਤਾਂ ਬੜੇ ਹੀ ਉਤਸ਼ਾਹ ਨਾਲ ਦੇਖ ਰਹੀਆਂ ਸੀ ਤੇ ਬਾਅਦ ਵਿੱਚ ਸਾਨੂੰ ਆ ਕੇ ਮਿਲੇ ਕਿ ਵੀਰ ਜੀ, ਜਦੋਂ ਅਸੀਂ ਗੱਤਕਾ ਦੇਖ ਰਹੇ ਸੀ, ਸਾਡੇ ਰੌਂਗਟੇ ਖੜ੍ਹੇ ਹੋ ਰਹੇ ਸੀ। ਸੋ ਗੱਤਕਾ ਗੇਮ ਹੀ ਐਸੀ ਹੈ ਜੀ, ਗੁਰੂ ਸਾਹਿਬ ਦੀ ਚਲਾਈ ਹੋਈ। ਐਟੋਮੈਟਿਕ ਹੀ ਜਿਹੜਾ ਵਿਅਕਤੀ ਇਸ ਗੇਮ ਨੂੰ ਖੇਡਦਾ ਜਾਂ ਦੇਖਦਾ, ਉਹਦੇ ਵਿੱਚ ਜੋਸ਼ ਭਰ ਆਉਂਦਾ ਜੀ। ਸੋ ਸਾਡੀ ਪ੍ਰਦਰਸ਼ਨੀ ਆਖਰੀ ਪੜਾਅ ਵਿੱਚ ਪਹੁੰਚ ਚੁੱਕੀ ਸੀ, ਕਿਉਂਕਿ ਸਾਨੂੰ ਪ੍ਰਬੰਧਕਾਂ ਵੱਲੋਂ ਸਿਰਫ ਦਸ ਮਿੰਟ ਹੀ ਦਿੱਤੇ ਗਏ ਸੀ। ਪ੍ਰਬੰਧਕਾਂ ਨੇ ਆਪਣਾ ਅਗਲਾ ਪ੍ਰੋਗਰਾਮ ਵੀ ਉਲੀਕਿਆ ਹੁੰਦਾ ਜੀ, ਜਿਵੇਂ ਜਿਵੇਂ ਉਹਨਾਂ ਨੇ ਚਲਾਉਣਾ ਹੁੰਦਾ। ਸੋ ਇਸ ਤੋਂ ਬਾਅਦ ਇੱਕ ਸ਼ੋਅ ਮੈਚ ਵੀ ਕਰਵਾਇਆ ਸੀ ਬਾਸਕਟਬਾਲ ਦਾ। ਸੋ ਸਾਡੇ ਮਾਨਸਾ ਦੇ ਡੀ ਸੀ ਸਾਹਿਬ ਨੂੰ ਦਿਖਾਉਣ ਵਾਸਤੇ ਸਾਡਾ ਇਹ ਗੱਤਕਾ ਡੈਮੋ ਬਹੁਤ ਹੀ ਸੋਹਣੀ ਹੋਈ ਜੀ। ਹੁਣ ਸ਼ੋਅ match ਹੋ ਰਿਹਾ ਜੀ basketball the.
ਸਰਦਾਰ Karam Singh I A S deputy commissioner Mansa ਜੀ ਨੂੰ ਸਪੋਰਟ ਕਰਕੇ ਗਰਾਊਂਡ ਦੇ ਵੱਲ ਲੈ ਕੇ ਜਾਣਗੇ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ। ਸਾਰਾ ਸਪੋਰਟਸ ਡਿਪਾਰਟਮੈਂਟ ਸਾਰੇ ਸਪੋਰਟ ਕਰਕੇ ਸਾਨੂੰ ਬਾਸਕਟਬਾਲ ਗਰਾਊਂਡ ਵਿੱਚ ਲੈ ਕੇ ਜਾ ਆ ਰਹੇ ਹਨ।
ਗੱਤਕੇ ਤੋਂ ਬਾਅਦ ਸ਼ੋਅ ਮੈਚ ਹੋ ਰਿਹਾ ਜੀ ਬਾਸਕਟਬਾਲ ਦਾ। ਬਾਸਕਟਬਾਲ ਵਾਲੇ ਬੱਚੇ।
ਸਾਰਿਆਂ ਨੂੰ ਬੇਨਤੀ ਆਪਣੀ ਕਲੈਪਿੰਗ ਕਰੋ ਸਾਰੇ ਬੱਚੇ, ਕਲੈਪਿੰਗ ਕਦੇ ਨਹੀਂ ਭੁੱਲਣੀ। ਵੈਰੀ ਗੁੱਡ। ਕਲੈਪਿੰਗ ਤੋਂ ਪਤਾ ਚੱਲੇ ਵੀ ਕੋਈ ਆ ਗਿਆ ਹੈ। ਕਲੈਪਿੰਗ ਕਰਦੇ ਹੋ। Thank you ਬੇਟੇ। ਇੱਕ ਵਾਰ ਫਿਰ ਸਰਦਾਰ ਕੁਲਵੰਤ ਸਿੰਘ I S deputy commissioner thank you ਬੋਲਦੇ ਹਾਂ ਕਿ ਉਹਨਾਂ ਨੇ ਇਹਨਾਂ ਬੱਚਿਆਂ ਵਿੱਚ ਆ ਕੇ ਸਾਡਾ ਮਾਣ ਵਧਾਇਆ ਹੈ, ਸਾਡੇ ਖੇਡ ਵਿਭਾਗ, ਸਪੋਰਟਸ ਵਿਭਾਗ ਦਾ ਮਾਣ ਵਧਾਇਆ ਹੈ।
ਸਾਡੇ ਡੀਸੀ ਸਾਹਿਬ ਬੱਚਿਆਂ ਨੂੰ ਆਸ਼ੀਰਵਾਦ ਦੇਣ ਆਏ ਨੇ ਜੀ।
ਤਾਂ ਅਸੀਂ ਉਹਨਾਂ ਨੂੰ ਬਹੁਤ ਬਹੁਤ welcome ਕਰਦੇ ਹਾਂ। ਤਾਂ ਉਹਨਾਂ ਨੇ ਸਾਡੇ ਜੋ ਦੋਨੇ ਟੀਮਾਂ ਜੋ ਮੇਨ ਬਾਘਾ ਭੈਣੀ ਪਿੰਡ ਦੀਆਂ ਨੇ, ਇਹਨਾਂ ਦਾ ਆਸ਼ੀਰਵਾਦ ਦੇਣ ਲਈ ਪਹੁੰਚੇ ਹਨ। ਭੈਣੀ ਬਾਘਾ ਦੀਆਂ ਦੋਨੋਂ ਟੀਮਾਂ ਆਪਣਾ ਸ਼ੋਅ ਮੈਚ ਕਰਨਗੀਆਂ, ਤਾਂ ਆਪਾਂ ਨੂੰ ਇੱਕ ਬਹੁਤ ਸੋਹਣਾ ਮੈਚ ਦੇਖਣ ਨੂੰ ਮਿਲੂਗਾ। ਇਹਨਾਂ ਬੱਚਿਆਂ ਨੂੰ ਵੀ ਆਲ ਦੀ ਬੈਸਟ, ਤੇ ਜੋ ਸਾਡੇ ਬੱਚੇ ਇਸ ਮੈਚ ਨੂੰ ਦੇਖ ਰਹੇ ਹਨ, ਉਹਨਾਂ ਨੇ ਵੀ ਇਹਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਤਾੜੀਆਂ ਦੇ ਨਾਲ।
ਆ ਸਾਡਾ ਬੱਚਾ ਨੌ ਨਿਹਾਲ ਸਿੰਘ ਸਟੂਡੈਂਟ ਆ ਆਪਣਾ, ਮਿਲੇਨੀਅਮ ਸਕੂਲ ਦੇ ਵਿੱਚ ਪੜ੍ਹਦਾ ਹੈ।
ਤਾੜੀਆਂ ਆਪਣੇ ਜਿਹੜੇ ਬੱਚਿਆਂ ਦੀ ਆਈ ਐਸ ਅਫਸਰ ਐਸ ਐਸ ਪੀ ਮਾਨਸਾ।
ਹੁਣ ਪੰਜ ਮਿੰਟ ਵਾਸਤੇ ਸ਼ੋਅ ਮੈਚ ਹੋ ਰਿਹਾ ਜੀ।
ਹਾਂਜੀ ਬਾਈ ਜੀ, ਆ ਬਾਈ ਸਾਨੂੰ ਖੱਬਾ ਡੀਪੀ ਮਿਲਿਆ ਸਾਨੂੰ ਗੁਰਪ੍ਰੀਤ ਸਿੰਘ। ਹਾਂਜੀ, ਆ ਸਾਡੇ ਬੱਚੇ ਵਧੀਆ ਜੀ, ਵਧੀਆ ਕੌਫੀ ਪੀ ਰਹੇ ਨੇ। ਆ ਬਾਈ ਚੀਨਾ ਬਾਈ ਫੁੱਟਬਾਲ ਕੋਚ ਹੈ ਜੀ। ਹਾਂਜੀ। ਸਾਡੇ ਬੱਚਿਆਂ ਵਾਸਤੇ ਕੌਫੀ ਆਈ ਜੀ। ਅਮਨਪ੍ਰੀਤ ਸਿੰਘ, ਬੱਚਿਆਂ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਇਹਨਾਂ ਨੇ।
ਬਹੁਤ ਹਜ਼ਾਰਾਂ ਬੱਚੇ ਜਿਹੜੇ ਘਰਾਂ 'ਚ ਬੈਠੇ ਆ, ਉਹਨਾਂ ਨਾਲੋਂ ਤੁਸੀਂ ਫਿਰ ਵੀ ਬਹੁਤ ਅੱਗੇ ਹੋ ਕਿ ਤੁਸੀਂ ਗਰਾਊਂਡ ਦੇ ਵਿੱਚ ਉਤਰੇ ਹੋ।
ਸੋ ਡੀਸੀ ਸਾਹਿਬ ਵੱਲੋਂ ਜੀ ਬਾਸਕਟਬਾਲ ਦੇ ਪਲੇਅਰਾਂ ਨੂੰ
ਉਹਨਾਂ ਹਜ਼ਾਰਾਂ ਵਿੱਚੋਂ ਤੁਸੀਂ ਸੌ ਬੱਚੇ ਅਲੱਗ ਦੀ ਪਹਿਚਾਣ ਵਾਲੇ ਹੋ ਕਿ ਤੁਹਾਨੂੰ ਗਰਾਊਂਡ 'ਚ ਉਤਰਨ ਦਾ ਮੌਕਾ ਮਿਲਿਆ।
ਸ਼ੂਜ਼ ਦਿੱਤੇ ਗਏ। ਹਾਂਜੀ, ਸਾਡੀ ਮਾਨਸਾ ਦੀ ਗੱਤਕਾ ਐਸੋਸੀਏਸ਼ਨ ਟੀਮ ਨੂੰ ਸਨਮਾਨਿਤ ਕੀਤਾ ਗਿਆ ਮਾਨਸਾ ਦੇ ਡੀਸੀ ਸਾਹਿਬ ਵੱਲੋਂ। ਸੋ ਸਟੇਜ ਤੇ ਮੌਜੂਦ ਸਨ ਡੀਸੀ ਸਾਹਿਬ, ਐਸਐਸਪੀ ਸਾਹਿਬ, ਆਈਪੀਐਸ ਤੇ ਸਾਡੇ ਸਪੋਰਟਸ ਡਿਪਾਰਟਮੈਂਟ ਦੇ ਐਸਡੀਐਮ ਸਾਹਿਬ, ਜਿਨ੍ਹਾਂ ਨੇ ਸਾਡਾ ਤੇ ਸਾਡੀ ਗੱਤਕੇ ਟੀਮ ਦਾ ਸਨਮਾਨ ਕੀਤਾ ਗਿਆ ਜੀ। ਸਾਡੇ ਮਾਨਸਾ ਦੇ ਡੀਸੀ ਸਾਹਿਬ ਚਲੇ ਗਏ ਜੀ। ਆ ਸਾਡੇ ਬੱਚਿਆਂ ਨੂੰ ਰਿਫਰੈਸ਼ਮੈਂਟ ਦਿੱਤੀ ਗਈ ਜੀ, ਬਨਾਨਾ ਦਿੱਤੇ ਗਏ ਜੀ ਇਹ ਬੱਚਿਆਂ ਨੂੰ। ਗੱਤਕਾ ਟੀਮ ਦਾ ਮਾਣ ਸਰਕਾਰ ਮਾਣ ਸਤਿਕਾਰ ਕੀਤਾ ਗਿਆ ਜੀ।
ਆਜੋ ਆਜੋ ਆਜੋ, ਸੰਗੀ ਦਾ ਨਹੀਂ ਹੁੰਦਾ।
ਆਜੋ ਆਜੋ ਆਜੋ। ਤੇ ਇਸ ਖੇਡਾਂ ਵਤਨ ਪੰਜਾਬ ਦੇ ਆਗਾਜ਼ ਦੀ ਸਮਾਪਤੀ ਹੋ ਚੁੱਕੀ ਹੈ ਜੀ। ਖੇਡਾਂ ਦਾ ਆਗਾਜ਼ ਹੋ ਚੁੱਕਿਆ ਜੀ। ਇਹ ਜਿਹੜੀ ਮਿਸਾਲ ਆ ਨਹਿਰੂ ਕਾਲਜ ਦੇ ਵਿੱਚ ਜਾਊਗੀ ਜੀ, ਉਨੱਤੀ ਉਨੱਤੀ ਅਗਸਤ ਤੱਕ ਇਹ ਐਵੇਂ ਚੱਲਦੀ ਰੱਖਣੀ ਹੁੰਦੀ ਹੈ ਜੀ। ਇਹ ਆ ਸਾਡੇ ਡੀਐਸਓ ਸਾਹਿਬ, ਇਹਨਾਂ ਦੀ ਹੁਣ ਬੁਢਲਾਡਾ ਡਿਊਟੀ ਲੱਗੀ, ਪਹਿਲਾਂ ਮਾਨਸਾ 'ਚ ਸੀ। ਤੇ ਆ ਸਾਡਾ ਬਾਈ ਭੁਪਿੰਦਰ ਸਿੰਘ, ਜਿਹੜਾ ਸਾਰਾ ਖੇਡ ਮੇਲੇ ਦਾ ਪ੍ਰਬੰਧ ਕਰਦਾ ਹੈ।
ਨਸ਼ਿਆਂ ਤੋਂ ਦੂਰ ਗੱਭਰੂ ਆ ਜਿਸ ਦੇ ਇੱਥੇ ਆਇਆ ਨਾਮ ਦੀ ਦੀਵਾਨੀ ਸੱਚੀ।
ਹਾਂਜੀ, ਸਮਾਪਤੀ ਤੋਂ ਬਾਅਦ ਸਾਡੇ ਸਿੰਘ ਗੱਡੀ ਦੇ ਵਿੱਚ ਸ਼ਾਸਤਰ ਸ਼ਾਸਤਰਾਂ ਦੀ ਸੰਭਾਲ ਕਰਦੇ ਹੋਏ ਜੀ। ਆ ਪ੍ਰਭਲੀਨ ਸਿੰਘ, ਸਾਡਾ ਬਹੁਤ ਵਧੀਆ ਪ੍ਰੋਗਰਾਮ ਰਿਹਾ ਜੀ। ਸੋ ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਤੇ ਖੇਡਾਂ ਵਤਨ ਪੰਜਾਬ ਦੀਆਂ ਵੀ ਹੋਣਗੀਆਂ, ਵੀਹ ਸਤੰਬਰ ਤੋਂ ਲੈ ਕੇ ਤੀਹ ਸਤੰਬਰ ਤੱਕ ਗੱਤਕਾ ਮੁਕਾਬਲੇ ਹੋਣਗੇ। ਸਾਰੇ ਜਾਣੇ ਇੱਕ ਵਾਰੀ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।